ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੇਖ ਸਕਦੇ ਹੋ, ਇਹ ਵੀਰ ਨਾ ਪਿੰਡ ਦਾ ਸਰਪੰਚ ਹੈ, ਜਿਸ ਦਾ ਨਾਮ ਹੈ ਜੱਗਾ ਸਰਪੰਚ। ਤੇ ਤੁਸੀਂ ਦੇਖ ਸਕਦੇ ਹੋ, ਇਸ ਵੀਰ ਨੇ ਨਾ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਦਿਨੋਂ ਦਿਨ ਪ੍ਰਵਾਸੀ ਮਜ਼ਦੂਰਾਂ ਦਾ ਰਾਜ ਹੁੰਦਾ ਜਾ ਰਿਹਾ ਹੈ ਤੇ ਆਪਣੇ ਪੰਜਾਬੀ ਬਾਹਰਲੇ ਮੁਲਕਾਂ ਵਿੱਚ ਜਾ ਕੇ ਪੱਕੇ ਹੋ ਰਹੇ ਨੇ। ਤੇ ਇਹ ਵੀਰ ਨੇ ਆਪਣੇ ਪਿੰਡ ਦੇ ਵਿੱਚ ਆਪਣੇ ਪਿੰਡ ਦੇ ਲੋਕਾਂ ਦਾ ਸਾਥ ਲੈ ਕੇ ਇੱਕ ਮਤਾ ਪਾਸ ਕੀਤਾ, ਜਿਸ ਨੂੰ ਲੈ ਕੇ ਸਰਪੰਚ ਨੇ ਕਿਹਾ ਕਿ ਪਿੰਡ ਵਿੱਚ ਕੋਈ ਵੀ ਪ੍ਰਵਾਸੀ ਮਜ਼ਦੂਰ ਨਹੀਂ ਰਹਿਣ ਦਿੱਤਾ ਜਾਵੇਗਾ। ਦੇਖੋ, ਤੁਸੀਂ ਵੀ ਪਹਿਲਾਂ ਪੂਰੀ ਵੀਡੀਓ ਦੇਖੋ। ਵੀਡੀਓ ਦੇਖਣ ਤੋਂ ਬਾਅਦ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਪਣਾ ਜੱਗਾ ਸਰਪੰਚ ਤੁਹਾਨੂੰ ਪਤਾ ਹੀ ਆ ਵੀ ਜਿਹਨੇ ਨੇ ਭਈਆਂ ਦੇ ਖਿਲਾਫ ਮਤਾ ਪਾਇਆ ਸੀ, ਪੰਜਾਬ 'ਚ ਭਈਏ ਭਜਾਓ। ਆਹ ਦੇਖੋ, ਬੱਸਾਂ ਚੜਾ ਰਹੇ ਆ ਸਾਰੇ, ਉਹਦੇ ਉਹਦੇ ਸਾਥੀ ਆ ਭਰਾ ਆਪਣੇ। ਹਾਂ, ਆ ਜਾ ਰਿਹਾ, ਚੜਾ ਦੇ ਜੱਗਿਆ। ਐ ਹੁੰਦੀ ਆ ਸਰਪੰਚੀ, ਕਹਿੰਦੇ ਜੁਰਤ ਨਾਲ ਹੁੰਦੀ ਆ ਸਰਪੰਚੀ, ਇਹੋ ਜਿਹਾ ਸਰਪੰਚ ਚਾਹੀਦਾ। ਠੀਕ ਹੈ, ਆ ਚੜਾ ਦੇ ਬੱਸਾਂ ਤੇ। ਹਾਂ, ਕਿਉਂ ਜੱਗੇ? ਆ ਜਾ ਮੜਾ ਇੱਧਰ ਆ ਜਾ ਜੱਗੇ। ਗੱਲਬਾਤ ਆ ਵੀ ਵੀ ਬਾਬਾ ਸਿਰਾ ਲਾ ਰਿਹਾ ਤੇਰੀ ਸਰਪੰਚੀ, ਬਾਕੀ ਚਰਚਾ ਚ ਤੇਰੀ ਸਰਪੰਚੀ ਪੂਰੀ।
ਚੜਾ ਤੇ ਅੱਜ ਬੱਸ ਪੱਠੇ ਤੋਂ ਇਹ ਪੱਠੇ ਤੇ ਇਹ ਪੱਠੇ ਲੱਗੇ ਵੇ, ਪੱਠੇ ਤੋਂ ਇਹ ਚੜਾਏ ਨੇ ਹੁਣ ਇਹ ਵੀ ਜਾਓ ਇੱਥੋਂ।
ਹਾਂ, ਸਰਪੰਚੀ ਤੇਰੀ ਪੂਰੀ ਚਰਚਾ ਚ ਹੈ। ਤੇ ਬਾਕੀ ਜਿਹੜਾ ਨਸ਼ੇ ਵਾਲਾ ਫੜਿਆ ਸੀ, ਉਹ ਵੀ ਤੂੰ ਸਿਰਾ ਕੰਮ ਕਰਤਾ ਯਾਰ।
ਬਾਈ ਕੱਲ ਹੀ
ਹਾਂ, ਉਹਦੇ ਪਰਚਾ ਦਵਾਤਾ ਬਈ ਨਾਲ ਦੀ ਨਾਲ। ਮੈਨੂੰ ਵਿੱਚ ਕਹਿੰਦੇ ਸੀ, ਕਹਿੰਦੇ ਬੰਦੇ ਛਡਾ ਦੇ। ਮੈਂ ਜੇ ਸਰਪੰਚ ਨੇ ਫੜਿਆ ਉਹ ਸੁੱਟਦਾ ਨਹੀਂ ਹੈਗਾ, ਪਰਚਾ ਹੋਊ ਉਹਦੇ ਬਾਈ ਹੈਂਡ। ਉਹ ਕਈਆਂ ਨੂੰ ਵੀ ਖਰਾਬ ਕਰਦਾ ਸੀਗਾ, ਕਈ ਮੁੰਡਿਆਂ ਨੂੰ ਉਹਨੇ ਕਈ ਮੁੰਡਿਆਂ ਨੂੰ ਖਰਾਬ ਕਰਤਾ।
ਹਾਂ, ਪਰਚੇ ਹੈ।
ਇਹ ਤਿੰਨ ਦਿਨ ਹੋ ਗਏ ਸੀ ਮਗਰ ਲੱਗੇ ਨੂੰ।
ਬਾਈ ਨੇ ਦੋ ਦਿਨ ਪਹਿਲੇ ਅਨਾਉਂਸਮੈਂਟ ਕੀਤੀ ਸੀ ਵੀਰੇ ਵੀ ਪ੍ਰਵਾਸੀ ਮਜ਼ਦੂਰਾਂ ਨੂੰ ਰਹਿਣ ਨੀ ਦੇਣਾ।
ਹਾਂ, ਆ ਫੜੀ ਵੀ। ਹਾਂ, ਪ੍ਰਵਾਸੀਆਂ ਨੂੰ ਦੇਖ ਕਿੰਨੇ ਚਲਾ ਇਧਰ ਆ ਚੜਾ ਦੇ ਬੱਸਾਂ 'ਚ। ਇਹ ਹੁੰਦੀ ਹੈ ਸਰਪੰਚੀ, ਕਹਿੰਦੇ ਜੁਰਤ ਨਾਲ ਕਰਨੀ ਪੈਂਦੀ ਹੈ। ਬਾਕੀ ਸਾਰੇ ਮੈੜੀ ਮੁੜੀ ਗਲਾਂ ਤੇ ਜਾ ਕੇ ਆਏ ਦੁਕਾਨਾਂ ਤੇ ਵੀ ਇੱਥੇ ਨਸ਼ਾ ਜਿਹੜਾ ਵਿਕਣ ਨਹੀਂ ਦੇਣਾ, ਕੈਪਸੂਲ ਕੂਸੂਲ ਵਿਕਣ ਨਹੀਂ ਦੇਣੇ ਇੱਥੇ। ਤੇ ਜਿਹੜਾ ਬੰਦਾ ਇੱਥੇ ਗੰਦ ਪਾਊਗਾ, ਉਹਦੇ ਛਿੱਤਰ ਪਰੇਡ ਫਿਰ ਤੁਹਾਨੂੰ ਪਤਾ ਹੀ ਹੈ ਵੀ ਡਟ ਕੇ ਹੋਊਗੀ। ਤੇ ਨਸ਼ਾ ਵਿੱਚ ਕਿਤੇ ਵੀ ਐ ਨਹੀਂ ਹੈਗਾ ਵੀ ਕੱਲਾ ਰੂੜੇ ਕਿਆਂ 'ਚ, ਕੋਈ ਇੱਥੇ ਬਾਹਰੋਂ ਆ ਕੇ ਵੇਚੂ ਤਾਂ ਉਹਦੀ ਵੀ ਤੁਹਾਨੂੰ ਪਤਾ ਮਾਣ ਤਾਣ ਵਧੂਗਾ ਉਹਦਾ ਵੀ, ਹਨਾ? ਠੀਕ ਹੈ ਜੱਗੇ।
ਰੂੜੇ ਕਹਿੰਦੇ ਵਿੱਚ ਇੱਥੇ ਇੰਨੀ ਵਾਰਾ ਕਰਦੀ ਤੇ ਚਾਰੇ ਆਡਾ ਦੇਖ ਲਓ ਕਿੱਡਾ, ਦਿਖਾ ਦੇ ਮਾੜਾ ਜਿਹਾ, ਸਾਰਾ ਕੁਛ ਸੁਧਾਰਤਾ ਇੱਥੇ।
ਸੁਧਾਰ ਦੇ। ਹਾਂ, ਚਾਈਨਾ ਡੋਰ ਵੀ ਬੰਦ ਕਰਤੀ।
ਬਸ ਜਿਵੇਂ ਜਿਵੇਂ ਸਪੋਰਟ ਮਿਲੀ ਜਾਂਦੀ ਤੇਰੇ ਭਰਾਵਾਂ ਵਰਗੇ ਦੀ ਬਸ ਉਹ।
ਚਾਈਨਾ ਡੋਰ ਬੰਦ ਕਰ।